ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਦਾਲ ਵਾਲੀ, ਸੌਰੀ, ਕੜ੍ਹੀ ਵਾਲੀਆਂ ਮਿੱਸੀਆਂ ਰੋਟੀਆਂ ਤੰਦੂਰ ਤੇ ਪਕਾਵਾਂਗੇ, ਜਿਹਦੇ ਲਈ ਆਪਾਂ ਇਹ ਕੜ੍ਹੀ ਜਿਹੜੀ ਆਪਾਂ ਰਾਤ ਬਣਾਈ ਸੀ, ਉਹ ਲੈ ਲਈ ਹੈ। ਥੋੜ੍ਹਾ ਜਿਹਾ ਆਪਾਂ ਆਟਾ ਲੈ ਲਿਆ, ਨਾਲ ਪਿਆਜ਼ ਕੱਟਿਆ, ਨਾਲ ਹਰੀ ਮਿਰਚ ਬਰੀਕ ਕੱਟ ਲਈ ਹੈ। ਤੇ ਮਸਾਲੇ ਦੇ ਵਿੱਚ ਆਪਾਂ ਪਾਵਾਂਗੇ 1 ਚਮਚ ਸਾਬਤ ਜੀਰਾ ਤੇ 1 ਚਮਚ ਆਪਾਂ ਹੱਥ ਤੇ ਮਸਲ ਕੇ ਪਾ ਲਾਂਗੇ ਅਜਵਾਇਣ। ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਤੇ ਥੋੜ੍ਹੀ ਜਿਹੀ ਆਪਾਂ ਵਿੱਚ ਪਾ ਲਾਂਗੇ ਲਾਲ ਕਸ਼ਮੀਰੀ ਮਿਰਚ। ਹੁਣ ਪਹਿਲਾਂ ਆਪਾਂ ਪਿਆਜ਼ ਤੇ ਹਰੀ ਮਿਰਚ ਪਾ ਕੇ ਆਟੇ ਨੂੰ ਮਸਲ ਲਾਂਗੇ ਚੰਗੀ ਤਰ੍ਹਾਂ। 1 ਚਮਚ ਆਪਾਂ ਵਿੱਚ ਦੇਸੀ ਘਿਓ ਦਾ ਪਾ ਦਾਂਗੇ। ਘਿਓ ਪਾ ਕੇ ਘਿਓ ਨੂੰ ਮਿਕਸ ਕਰਕੇ ਆਟੇ 'ਚ ਤੇ ਉਹਦੇ ਵਿੱਚ ਕੜ੍ਹੀ ਪਾਵਾਂਗੇ। ਕੜ੍ਹੀ ਪਾ ਕੇ ਵਿੱਚ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਣਾ। ਦੇਖੋ, ਕੜ੍ਹੀ ਵਿੱਚ ਪਾ ਕੇ ਆਪਾਂ ਇਹਨੂੰ ਇੱਕ ਵਾਰੀ ਗੁੰਨ ਲਿਆ। ਹੁਣ ਹੱਥ ਨੂੰ ਪਾਣੀ ਲਗਾ ਲਗਾ ਕੇ ਆਪਾਂ ਗੁੰਨਾਂਗੇ। ਆਟੇ ਨੂੰ ਆਪਾਂ ਗੁੰਨ ਕੇ ਤੇ ਇਹਨੂੰ ਹੁਣ ਆਪਾਂ ਢੱਕ ਕੇ 10-15 ਮਿੰਟ ਲਈ ਰੈਸਟ ਤੇ ਰੱਖ ਦਿੰਦੇ ਹਾਂ। ਤੇ ਉਧਰ ਆਪਾਂ ਤੰਦੂਰ ਤਪਾ ਲਾਂਗੇ। 15 ਮਿੰਟ ਹੋ ਗਏ, ਆਟਾ ਵੇਖੋ ਆਪਣਾ ਐਨ ਬਿਲਕੁਲ ਮੁਲਾਇਮ ਆ। ਹੁਣ ਪੇੜੇ ਕਰਕੇ ਆਪਾਂ ਰੱਖ ਲਾਂਗੇ ਫਿਰ। ਇੱਧਰ ਵੇਖੋ, ਆਪਾਂ ਪੇੜੇ ਕਰਕੇ ਰੱਖ ਲਏ ਨੇ ਤੇ ਉਧਰ ਆਪਾਂ ਤੰਦੂਰ ਤਪਾਉਣੇ ਆ। ਤੰਦੂਰ ਤਪਾਉਣ ਤੋਂ ਬਾਅਦ ਇਹਨਾਂ ਪੇੜਿਆਂ ਦੀਆਂ ਆਪਾਂ ਰੋਟੀਆਂ ਬਾਹਰ ਜਾ ਕੇ ਪਕਾਵਾਂਗੇ। ਬਹੁਤ ਹੀ ਸਵਾਦ ਰੋਟੀ ਬਣ ਕੇ ਤਿਆਰ ਹੋਊਗੀ। ਵੇਖੋ, ਵਿੱਚ ਹਰੀਆਂ ਮਿਰਚਾਂ, ਪਿਆਜ਼, ਵਿੱਚ ਫਲੇਵਰ ਬਹੁਤ ਵਧੀਆ ਆਊਗਾ।
ਤੰਦੂਰ ਆਪਣਾ ਤਪ ਗਿਆ ਹੈ, ਹੁਣ ਆਪਾਂ ਇਹਦੇ ਵਿੱਚ ਰੋਟੀਆਂ ਪਕਾਉਂਦੇ ਹਾਂ। ਤੰਦੂਰ ਦੇ ਵਿੱਚ ਵੇਖੋ ਫੁਲਕੇ ਲਗਾ ਕੇ ਤੇ ਆਪਾਂ ਕਿੰਨੇ ਸੋਹਣੇ ਵੇਖੋ ਮਿੱਸੇ ਫੁਲਕੇ ਤਿਆਰ ਹੁੰਦੇ ਆ। ਤੇ ਮਿੱਸੀਆਂ ਰੋਟੀਆਂ ਪਕਾ ਕੇ ਵੇਖੋ ਆਪਾਂ ਥਾਲੀ ਤਿਆਰ ਕਰ ਲਈ ਹੈ। ਰੋਟੀ ਦੇ ਉੱਪਰ ਆਪਾਂ ਰੱਖਾਂਗੇ ਮੱਖਣ ਤੇ ਨਾਲ ਆਪਾਂ ਲਿਆ ਹੈ ਸਲਾਦ ਵਿੱਚ ਪਿਆਜ਼, ਟਮਾਟਰ, ਖੀਰਾ ਤੇ ਹਰੀ ਮਿਰਚ ਤੇ ਨਾਲ ਅੰਬ ਦਾ ਅਚਾਰ ਹੈ ਤੇ ਇੱਧਰ ਆਪਾਂ ਦਹੀਂ ਲਿਆ ਹੈ। ਬਹੁਤ ਸੋਹਣੀ ਰੋਟੀਆਂ ਮਿੱਸੀਆਂ ਬਣ ਕੇ ਤਿਆਰ ਹੋਈਆਂ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। Thanks for watching. Bye bye.